ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਕਿ ਹਰਿਆਣਾ ਦੇ ਵਿੱਚ ਜਿਹੜੀਆਂ ਕਾਂਗਰਸ ਪਾਰਟੀ ਨੇ ਅਜੇ ਤੱਕ ਆਪਣੇ ਉਮੀਦਵਾਰਾਂ ਦਾ ਐਲਾਨ ਕਿਉਂ ਨਹੀਂ ਕੀਤਾ, ਕਿੱਥੇ ਗੱਲ ਅਟਕੀ ਹੋਈ ਹੈ? ਕਿਉਂਕਿ ਹਰਿਆਣਾ ਦੇ ਵਿੱਚ ਜਿਹੜੀਆਂ ਚੋਣਾਂ ਪੰਜਾਬ ਤੋਂ ਪਹਿਲਾਂ 6ਵੇਂ ਗੇੜ ਦੇ ਵਿੱਚ ਹੋਣੀਆਂ। ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਦੇ 5 ਉਮੀਦਵਾਰਾਂ ਦਾ ਐਲਾਨ ਨਹੀਂ ਹੋ ਸਕਿਆ ਤੇ ਹਰਿਆਣਾ ਦੇ ਵਿੱਚ ਵੀ ਸਾਰੇ ਦੇ ਸਾਰੇ 9 ਉਮੀਦਵਾਰ ਜਿਹੜੇ ਆ ਕਾਂਗਰਸ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਨੇ ਆ। ਇੱਕ ਸੀਟ ਦੇ ਉੱਪਰ ਕਾਂਗਰਸ ਪਾਰਟੀ ਦਾ ਜਿਹੜਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੋਇਆ, ਇਸ ਕਰਕੇ 9 ਸੀਟਾਂ ਦੇ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਉਤਾਰਨੇ ਆ। ਉਹਨਾਂ ਦੇ ਵਿੱਚ ਸਹਿਮਤੀ ਕਿਉਂ ਨਹੀਂ ਬਣ ਰਹੀ? ਇਸ ਸਬੰਧ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਕੁਝ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਮਾਮਲਾ ਲਟਕਦਾ ਜਾ ਰਿਹਾ, ਇੱਕ ਵਾਰੀ ਦੋ ਵਾਰੀ ਲਗਾਤਾਰ ਲਟਕ ਰਿਹਾ। ਵੈਸੇ ਕਿਹਾ ਜਾਂਦਾ ਕਿ 3 ਸੀਟਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਤੇ ਕੇਂਦਰੀ ਚੋਣ ਕਮੇਟੀ ਦੇ ਵਿੱਚ ਸਹਿਮਤੀ ਬਣ ਚੁੱਕੀ ਹੈ। 3 ਸੀਟਾਂ ਉਹ ਕਿਹੜੀਆਂ ਨੇ? ਜਿਨ੍ਹਾਂ ਦੇ ਵਿੱਚ ਸਰਸਾ ਹੈ, ਜਿਨ੍ਹਾਂ ਦੇ ਵਿੱਚ ਅੰਬਾਲਾ ਹੈ, ਜਿਨ੍ਹਾਂ ਦੇ ਵਿੱਚ ਜਿਹੜੀ ਹੈ ਰੋਹਤਕ ਸੀਟ ਹੈ। ਰੋਹਤਕ ਸੀਟ ਜਿਹੜੀ ਹੈ ਉੱਥੋਂ ਜਿਹੜਾ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਦੇ ਲੜਕੇ ਜਾਂ ਲੜਕੇ ਦੀਪਿੰਦਰ ਹੁੱਡਾ ਜਾਂ ਉਹਨਾਂ ਦੀ ਮਾਤਾ ਆਸ਼ਾ ਹੁੱਡਾ ਨੂੰ ਕਿਸੇ ਨੂੰ ਵੀ ਉਮੀਦਵਾਰ ਬਣਾਇਆ ਜਾ ਸਕਦਾ ਹੈ। ਤੇ ਪਰ ਦੀਪਿੰਦਰ ਹੁੱਡਾ ਨੇ ਉੱਥੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਤੇ ਲੱਗਦਾ ਕਿ ਦੀਪਿੰਦਰ ਹੁੱਡਾ ਨੂੰ ਹੀ ਉੱਥੋਂ ਟਿਕਟ ਦੇਣ ਦੀ ਜ਼ਿਆਦਾ ਸੰਭਾਵਨਾ ਹੈਗੀ ਹੈ। ਸੋ ਇਹ ਪਰਿਵਾਰ ਦਾ ਮਾਮਲਾ, ਪਰਿਵਾਰ ਜਿਹੜਾ ਹੁੱਡਾ ਸਾਹਿਬ ਆਪਣੀ ਪਤਨੀ ਨੂੰ ਲੜਾਉਣਾ ਚਾਹਣਗੇ ਜਾਂ ਬੇਟੇ ਨੂੰ, ਜਿਹਨੂੰ ਵੀ ਉਹ ਕਹਿਣਗੇ ਉਹਨਾਂ ਨੂੰ ਟਿਕਟ ਮਿਲ ਜਾਏਗੀ, ਉਹਨਾਂ ਨੂੰ ਉਮੀਦਵਾਰ ਜਿਹੜਾ ਉਸ ਹਲਕੇ ਤੋਂ ਐਲਾਨ ਦਿੱਤਾ ਜਾਏਗਾ। ਇਹਦੇ ਨਾਲ ਹੀ ਸਿਰਸਾ ਦੇ ਵਿੱਚ ਇਸ ਗੱਲ ਤੇ ਸਹਿਮਤੀ ਹੋ ਚੁੱਕੀ ਹੈ ਕਾਂਗਰਸ ਪਾਰਟੀ ਦੇ ਅੰਦਰ ਕਿ ਕੁਮਾਰੀ ਸ਼ੈਲਜਾ ਸਾਬਕਾ ਜਿਹੜੇ ਕੇਂਦਰੀ ਮੰਤਰੀ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ। ਇਹਦੇ ਨਾਲ ਹੀ ਜਿਹੜਾ ਰਾਖਵਾਂ ਹਲਕਾ ਅੰਬਾਲਾ, ਅੰਬਾਲਾ ਹਲਕੇ ਤੋਂ ਜਿਹੜੇ ਸਾਬਕਾ ਪ੍ਰਧਾਨ ਨੇ ਫੂਲਚੰਦ ਮਲਾਣਾ, ਉਹਨਾਂ ਦੇ ਬੇਟੇ ਜਿਹੜੇ ਵਰੁਣ ਮਲਾਣਾ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣ ਦੀ ਜ਼ਿਆਦਾ ਸੰਭਾਵਨਾ। ਇਸ ਤਰੀਕੇ ਦੀਆਂ ਜਿਹੜੇ ਸਮੀਕਰਨ ਜਿਹੜੇ ਉਹਨਾਂ ਦੇ ਵਿੱਚ ਬਣ ਰਹੇ, ਪਰ ਬਾਕੀ ਜਿਹੜੀਆਂ 6 ਸੀਟਾਂ ਦੇ ਉੱਪਰ ਸਹਿਮਤੀ ਨਾ ਹੋਣ ਕਰਕੇ ਕੋਈ ਉਮੀਦਵਾਰ ਜਿਹੜਾ ਉਹ ਨਹੀਂ ਅਜੇ ਤੱਕ ਐਲਾਨਿਆ ਗਿਆ। ਪਹਿਲਾਂ ਇੱਕ ਵਾਰੀ ਇਹ ਆ ਗਿਆ ਸੀਗਾ ਵੀ 3 ਸੀਟਾਂ ਦਾ ਫੈਸਲਾ ਹੋ ਗਿਆ, ਪਰ 3 ਸੀਟਾਂ ਦੇ ਉਮੀਦਵਾਰ ਜਿਨ੍ਹਾਂ ਤੇ ਸਹਿਮਤੀ ਬਣ ਚੁੱਕੀ ਉਹਨਾਂ ਦੇ ਉੱਪਰ ਵੀ ਉਮੀਦਵਾਰ ਅਜੇ ਨਹੀਂ ਐਲਾਨੇ ਗਏ। ਅਫੀਸ਼ੀਅਲੀ ਸੂਚੀ ਜਿਹੜੀ ਆ, ਅਧਿਕਾਰਤ ਤੌਰ ਤੇ ਜਿਹੜੀ ਸੂਚੀ ਹੈ ਕਾਂਗਰਸ ਚੋਣ ਕਮੇਟੀ ਨੇ ਜਾਰੀ ਕਰਨੀ, ਉਹ ਅਜੇ ਤੱਕ ਜਾਰੀ ਨਹੀਂ ਹੋ ਸਕੀ। ਕਾਂਗਰਸ ਪਾਰਟੀ ਜਿਹੜੀ ਹਰਿਆਣਾ ਕਾਂਗਰਸ ਪਾਰਟੀ, ਉਹਦੇ ਵਿੱਚ ਇੱਕ ਪਾਸੇ ਜਿਹੜੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਵਿਧਾਨ ਸਭਾ ਦੇ ਵਿੱਚ, ਉਹਨਾਂ ਨਾਲ ਉਦੇ ਭਾਨ ਜਿਹੜੇ ਹਰਿਆਣਾ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀ ਤੇ ਹੁੱਡਾ ਸਾਹਿਬ ਦੀ ਸਾਰੀਆਂ ਸੀਟਾਂ ਦੇ ਉੱਪਰ ਉਮੀਦਵਾਰ ਖੜੇ ਕਰਨ ਤੇ ਆਪਸ ਦੇ ਵਿੱਚ ਸਹਿਮਤੀ ਹੈ। ਪਰ ਦੂਜੇ ਪਾਸੇ ਕੁਮਾਰੀ ਸ਼ੈਲਜਾ, ਰਣਦੀਪ ਸੁਰਜੇਵਾਲਾ ਤੇ ਉਹਨਾਂ ਦੇ ਨਾਲ ਜਿਹੜੇ ਸਾਬਕਾ ਜਿਹੜੀ ਮੰਤਰੀ ਨੇ ਕਿਰਨ ਚੌਧਰੀ, ਇਹ ਇੱਕ ਗਰੁੱਪ ਹੈ। ਇਹਨਾਂ ਦੀਆਂ ਜਿਹੜੀਆਂ ਮਤਭੇਦ ਹੁੰਦੇ ਦੋਨਾਂ ਧਿਰਾਂ ਦੇ ਵਿੱਚ, ਉਹਨਾਂ ਦੇ ਵਿੱਚ ਇਹ ਜਿਹੜਾ ਮਾਮਲਾ ਕਿਸੇ ਕਿਨਾਰੇ ਨਹੀਂ ਲੱਗਦਾ। ਇਸ ਕਰਕੇ ਦੋ ਧੜਿਆਂ ਦੇ ਵਿੱਚ ਕਾਂਗਰਸ ਵੰਡੀ ਹੋਣ ਕਰਕੇ ਅੱਗੇ ਵਿੱਚ ਹੋਰ ਵੀ ਹੋ ਸਕਦੇ, ਪਰ ਮੁੱਖ ਤੌਰ ਤੇ ਦੋ ਧੜੇ, ਇਹਨਾਂ ਦੇ ਵਿੱਚ ਆਪਸੀ ਟਕਰਾਅ ਹੋਣ ਕਰਕੇ, ਸਹਿਮਤੀ ਨਾ ਬਣਨ ਕਰਕੇ ਸਾਰੀਆਂ ਸੀਟਾਂ ਦੇ ਉੱਪਰੋਂ ਉਮੀਦਵਾਰ ਜਿਹੜੇ ਉਹ ਐਲਾਨੇ ਨਹੀਂ ਜਾ ਸਕੇ। ਤੇ ਕਦੋਂ ਐਲਾਨੇ ਜਾਣਗੇ? ਅਗਲੇ ਦਿਨਾਂ ਦੇ ਵਿੱਚ ਮੀਟਿੰਗ ਹੋਏਗੀ, ਉਹ 27 ਨੂੰ ਵੀ ਹੋ ਸਕਦੀ, 28 ਨੂੰ, ਇਹਨਾਂ ਦਿਨਾਂ ਦੇ ਵਿੱਚ ਹੀ ਮੀਟਿੰਗ ਜਿਹੜੀ ਆ ਹੋਣ ਜਾ ਰਹੀ ਹੈ, ਉਹਦੇ ਵਿੱਚ ਉਮੀਦਵਾਰਾਂ ਨੂੰ ਐਲਾਨ ਦਿੱਤਾ ਜਾਏਗਾ। ਪਰ ਕਿਹੜੀਆਂ ਸੀਟਾਂ ਨੂੰ ਲੈ ਕੇ ਜਿਹੜਾ ਉਹ ਰੇੜਕਾ ਪਿਆ? ਪਹਿਲਾਂ ਤਾਂ ਜਿਹੜੀ ਕਿਰਨ ਚੌਧਰੀ ਆ, ਉਹ ਆਪਣੀ ਬੇਟੀ ਸ਼ਰੂਤੀ ਚੌਧਰੀ, ਜਿਹੜੀ ਲਗਾਤਾਰ ਦੋ ਵਾਰੀ ਹਾਰ ਗਏ ਆ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹੁੰਦੇ ਆ। ਉਹਨਾਂ ਨੂੰ ਲੈ ਕੇ ਜਿਹੜੀ ਆ ਉਹ ਸਹਿਮਤੀ ਨਹੀਂ ਬਣ ਸਕੀ। ਉਹਨਾਂ ਨੂੰ ਭਵਾਨੀ ਮਹਿੰਦਰਗੜ੍ਹ ਹਲਕੇ ਤੋਂ, ਜਿਹੜਾ ਲੋਕ ਸਭਾ ਹਲਕੇ, ਉੱਥੋਂ ਉਮੀਦਵਾਰ ਬਣਾਉਣ ਦੀ ਜ਼ਿਆਦਾ ਸੰਭਾਵਨਾ ਹੈਗਾ। ਪਹਿਲਾਂ ਵੀ ਉਹਨਾਂ ਇਸੇ ਹਲਕੇ ਤੋਂ ਚੋਣ ਲੜੀ ਹੈ। ਜੇ ਸ਼ਰੂਤੀ ਚੌਧਰੀ ਨਹੀਂ ਆਉਂਦੇ ਤਾਂ ਫਿਰ ਕਿਰਨ ਚੌਧਰੀ ਵੀ ਇਸ ਹਲਕੇ ਤੋਂ ਚੋਣ ਲੜ ਸਕਦੇ ਆ। ਪਰ ਜਿਹੜੇ ਹੁੱਡਾ ਤੇ ਉਦੈਭਾਨ ਜਿਹੜੇ ਆ, ਉਹ ਇਸ ਹਲਕੇ ਤੋਂ ਜਿਹੜੇ ਆ ਰਾਓ ਦਾਨ ਸਿੰਘ ਨੂੰ ਜਾਂ ਸਾਬਕਾ ਜਿਹੜੇ ਮੰਤਰੀ ਆ ਅਜੇ ਨੂੰ ਇਸ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਨਾ ਚਾਹੁੰਦੇ ਆ। ਸੋ ਦੇਖਣਾ ਹੋਏਗਾ ਕਿ ਇਹ ਮਾਮਲਾ ਕਦੋਂ ਹੱਲ ਹੁੰਦਾ। ਦੋ ਹਲਕਿਆਂ ਦੇ ਉੱਪਰ ਕਾਂਗਰਸ ਪਾਰਟੀ ਦੇ ਵਿੱਚ ਇਸ ਗੱਲ ਦੀ ਮੋਟੀ-ਮੋਟੀ ਸਹਿਮਤੀ ਹੈ ਵੀ ਜਿਹੜੇ ਜ਼ਿਆਦਾ ਉਮੀਦਵਾਰ ਜਿਹੜੇ ਬਣਾਏ ਜਾਣ, ਉਹ ਗੁਰੂਗ੍ਰਾਮ ਵੀ ਹੋ ਸਕਦਾ, ਭਵਾਨੀ ਮਹਿੰਦਰਗੜ੍ਹ ਵੀ ਹੋ ਸਕਦਾ। ਜੇ ਸ਼ਰੂਤੀ ਨੂੰ ਟਿਕਟ ਮਿਲ ਜਾਂਦੀ ਹੈ ਇਸ ਹਲਕੇ ਤੋਂ, ਤਾਂ ਲਾਜ਼ਮੀ ਤੌਰ ਤੇ ਜਿਹੜਾ ਦੂਸਰਾ ਹਲਕਾ ਉਹਦੇ ਤੋਂ ਜਿਹੜਾ ਹੈ ਇਹ ਜਾਦਵ ਉਮੀਦਵਾਰ ਹੋਏਗਾ। ਜਾਦਵਾਂ ਦੇ ਵਿੱਚ ਕਾਂਗਰਸ ਪਾਰਟੀ ਕੋਲ 3-4 ਉਮੀਦਵਾਰ ਆ, ਉਹਨਾਂ ਚੋਂ ਕਿਸੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ। ਪਰ ਇਹ ਦੱਸਣਾ ਬਣਦਾ ਹੈ ਕਿ ਸਭ ਤੋਂ ਜਿਹੜੀ ਰੌਚਕ ਸਥਿਤੀ ਆ, ਉਹ ਹਿਸਾਰ ਲੋਕ ਸਭਾ ਹਲਕੇ ਨੂੰ ਲੈ ਕੇ ਹੈ। ਹਿਸਾਰ ਲੋਕ ਸਭਾ ਹਲਕੇ ਦੇ ਵਿੱਚ ਚੌਟਾਲਾ ਪਰਿਵਾਰ ਤੋਂ 3 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਆ। ਉਹਨਾਂ ਦੇ ਵਿੱਚੋਂ ਜਿਹੜੇ ਸਾਬਕਾ ਮੰਤਰੀ ਨੇ ਚੌਧਰੀ ਰਣਜੀਤ ਸਿੰਘ ਚੌਟਾਲਾ, ਜਿਹੜੇ ਸ਼੍ਰੀ ਓਮ ਪ੍ਰਕਾਸ਼ ਚੌਟਾਲਾ ਸਾਬਕਾ ਮੁੱਖ ਮੰਤਰੀ ਦੇ ਭਰਾ ਨੇ, ਉਹ ਪਹਿਲਾਂ ਆਜ਼ਾਦ ਚੋਣ ਜਿੱਤੇ ਸੀਗੇ, ਉਸ ਤੋਂ ਬਾਅਦ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਤੇ ਉਹਨਾਂ ਨੂੰ ਇਸ ਹਲਕੇ ਤੋਂ ਬੀਜੇਪੀ ਨੇ ਟਿਕਟ ਦਿੱਤੀ ਹੈ। ਉਸ ਤੋਂ ਇਲਾਵਾ ਜਿਹੜੇ ਓਮ ਪ੍ਰਕਾਸ਼ ਚੌਟਾਲਾ ਦੇ ਵੱਡੇ ਬੇਟੇ ਨੇ ਅਜੇ ਚੌਟਾਲਾ, ਉਹਨਾਂ ਦੀ ਪਤਨੀ ਨੈਣਾ ਚੌਟਾਲਾ ਤੇ ਸਾਬਕਾ ਉਪ ਮੁੱਖ ਮੰਤਰੀ ਦੁਸ਼ਯੰਤ ਚੌਟਾਲਾ ਦੀ ਮਾਤਾ, ਉਹ ਵੀ ਇਸ ਹਲਕੇ ਤੋਂ ਜਨ ਨਾਇਕ ਜਨਤਾ ਪਾਰਟੀ ਵੱਲੋਂ ਉਮੀਦਵਾਰ ਨੇ। ਤੀਜੀ ਜਿਹੜੀ ਉਮੀਦਵਾਰ ਹੈ, ਉਹ ਵੀ ਮਹਿਲਾ ਉਮੀਦਵਾਰ ਨੇ, ਸੁਨੈਨਾ ਚੌਟਾਲਾ। ਉਹ ਸਵਰਗੀ ਪ੍ਰਤਾਪ ਸਿੰਘ ਚੌਟਾਲਾ ਤੇ ਚੌਧਰੀ ਓਮ ਪ੍ਰਕਾਸ਼ ਚੌਟਾਲਾ ਦੇ ਭਰਾ ਤੇ ਉਹਨਾਂ ਦੀ ਜਿਹੜੀ ਨੂੰਹ ਹੈ, ਉਹ ਇਸ ਹਲਕੇ ਤੋਂ ਉਮੀਦਵਾਰ ਹੈ। ਇਸ ਕਰਕੇ ਚੌਟਾਲਾ ਪਰਿਵਾਰ ਦੇ 3 ਉਮੀਦਵਾਰ ਇਸ ਹਲਕੇ ਤੋਂ ਚੋਣ ਲੜ ਰਹੇ ਨੇ। ਅਜੇ ਕਾਂਗਰਸ ਪਾਰਟੀ ਦਾ ਇਸ ਹਲਕੇ ਤੋਂ ਉਮੀਦਵਾਰ ਜਿਹੜਾ ਚੋਣ ਮੈਦਾਨ ਦੇ ਵਿੱਚ ਨਹੀਂ ਆਇਆ। ਕਾਂਗਰਸ ਪਾਰਟੀ ਦੇ ਵਿੱਚ ਇਹ ਦੱਸਦੇ ਹੀ ਹੈ ਕਿ ਜਿਹੜੇ ਆਪਣੇ ਸਾਬਕਾ ਮੰਤਰੀ ਨੇ, ਸਾਬਕਾ ਕੈਬਨਿਟ ਮੰਤਰੀ, ਕੇਂਦਰੀ ਮੰਤਰੀ ਜਿਹੜੇ ਚੌਧਰੀ ਬਰਿੰਦਰ ਸਿੰਘ ਨੇ, ਉਹ ਉਹਨਾਂ ਦੀ ਪਤਨੀ ਪ੍ਰੇਮਲਤਾ, ਉਹਨਾਂ ਦਾ ਬੇਟਾ ਜਿਹੜਾ ਬਰਜਿੰਦਰਾ ਸਿੰਘ, ਉਹਨਾਂ ਨੇ ਬੀਜੇਪੀ ਨੂੰ ਅਲਵਿਦਾ ਕਹਿ ਦਿੱਤੀ ਸੀ ਤੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਉਹਨਾਂ ਦੇ ਲੜਕੇ ਜਿਹੜੇ ਆ ਬਰਜਿੰਦਰਾ ਸਿੰਘ ਨੂੰ ਇਸ ਹਲਕੇ ਤੋਂ ਚੋਣ ਲੜਾਏ ਜਾਣ ਦੀਆਂ ਤਕੜੀਆਂ ਸੰਭਾਵਨਾਵਾਂ ਨੇ।
ਸੋ ਦੇਖਣਾ ਹੋਏਗਾ ਕਿ ਇਸ ਹਲਕੇ ਦਾ ਨਤੀਜਾ ਕੀ ਰਹੇਗਾ। ਮਤਲਬ ਇਸ ਹਲਕੇ ਤੋਂ ਸਭ ਰੌਚਕ ਚੋਣ ਹੋਏਗੀ ਤੇ ਚੌਟਾਲਾ ਪਰਿਵਾਰ ਦੇ ਤਿੰਨ ਜਿਹੜੇ ਮੈਂਬਰ ਹੈ, ਉਹ ਇਸ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਨੇ। ਸੋ ਸਾਰੇ ਜਿਹੜੇ ਲੋਕ ਨੇ, ਜਿਹੜੇ ਰਾਜਨੀਤੀ ਦੇ ਵਿੱਚ ਥੋੜੀ ਮੱਸ ਰੱਖਦੇ ਆ, ਜਿਨ੍ਹਾਂ ਨੂੰ ਇਸ ਗੱਲ ਦਾ ਵੀ ਕਿਵੇਂ ਚੋਣ ਮੈਦਾਨ ਜਿਹੜਾ ਮਘੇਗਾ, ਉਹ ਫਿਰ ਇਸ ਹਲਕੇ ਨੂੰ ਵਿਸ਼ੇਸ਼ ਤੌਰ ਤੇ ਦੇਖਣਗੇ। ਇਹ ਹਲਕਾ ਹਰਿਆਣੇ ਦੇ ਵਿੱਚ ਵਾਹਵਾ ਖਿੱਚ ਦਾ ਕੇਂਦਰ ਬਣਿਆ ਰਹੇਗਾ। ਇਸ ਤੋਂ ਨਾਲ ਹੀ ਜਿਹੜਾ ਇਹ ਕੁਰੂਕਸ਼ੇਤਰ ਹਲਕਾ, ਕੁਰੂਕਸ਼ੇਤਰ ਹਲਕੇ ਤੋਂ ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਸਮਝੌਤਾ ਹੋਣ ਕਰਕੇ ਕਾਂਗਰਸ ਪਾਰਟੀ ਨੇ ਇਹ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਜਿਹੜੀ ਛੱਡੀ ਹੈ ਤੇ ਇਸ ਹਲਕੇ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਡਾਕਟਰ ਸੁਸ਼ੀਲ ਗੁਪਤਾ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਬੀਜੇਪੀ ਹੈ, ਉਹਨਾਂ ਨੇ ਨਵੀਨ ਜਿੰਦਲ, ਜਿਹੜੇ ਕਾਂਗਰਸ ਪਾਰਟੀ ਛੱਡ ਕੇ ਜਿਹੜੇ ਆ ਬੀਜੇਪੀ 'ਚ ਸ਼ਾਮਲ ਹੋਏ ਸੀ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤੇ ਇਸ ਹਲਕੇ ਤੋਂ ਹੀ ਜਿਹੜੇ ਆ ਅਭੇ ਚੌਟਾਲਾ, ਜਿਹੜੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਆਗੂ ਨੇ, ਸੀਨੀਅਰ ਆਗੂ ਨੇ, ਉਹ ਇਸ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਇਸ ਹਲਕੇ ਤੋਂ ਵੀ ਕਾਫੀ ਦਿਲਚਸਪ ਮੁਕਾਬਲਾ ਹੋਣ ਦੀ ਸੰਭਾਵਨਾ। ਪਹਿਲਾਂ ਲੱਗਦਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹਨਾਂ ਦਾ ਉਮੀਦਵਾਰ ਡਾਕਟਰ ਸੁਸ਼ੀਲ ਗੁਪਤਾ, ਉਹਨਾਂ ਨੂੰ ਚੰਗੀ ਹਮਾਇਤ ਮਿਲੇਗੀ। ਰਿਪੋਰਟਾਂ ਆ ਰਹੀਆਂ, ਉਹਨਾਂ ਨੂੰ ਉਹ ਜਿਹੜਾ ਸਹਿਯੋਗ ਆ ਵੋਟਰਾਂ ਵੱਲੋਂ ਅਜੇ ਉਹ ਨਹੀਂ ਮਿਲ ਰਿਹਾ, ਕਿਉਂਕਿ ਅਜੇ ਤੱਕ ਜਿੰਨਾ ਚਿਰ ਕਾਂਗਰਸ ਦੇ ਉਮੀਦਵਾਰ ਚੋਣ ਮੈਦਾਨ 'ਚ ਨਹੀਂ ਆ ਜਾਂਦੇ, ਓਨਾ ਚਿਰ ਕਾਂਗਰਸੀਆਂ ਦੀ ਵੀ ਜਿਹੜੀ ਆ ਇਸ ਤਰੀਕੇ ਦੀ ਜਿਹੜੀ ਦਿਲਚਸਪੀ ਆ ਇਸ ਹਲਕੇ 'ਚ ਨਹੀਂ ਅਜੇ ਤੱਕ ਬਣੀ। ਤੇ ਜਦੋਂ ਦੋਨਾਂ ਧਿਰਾਂ ਦੇ ਉਮੀਦਵਾਰ, ਜਿਹੜੇ ਕਾਂਗਰਸ ਦੇ 9 ਉਮੀਦਵਾਰ ਆਉਣੇ ਆ, ਜਦੋਂ ਚੋਣ ਮੈਦਾਨ ਦੇ ਵਿੱਚ ਡਟ ਜਾਣਗੇ, ਉਹਦੇ ਨਾਲ ਜਿਹੜਾ ਵਾਤਾਵਰਨ ਇੱਕਦਮ ਭਖ ਜਾਏਗਾ। ਇਸ ਕਰਕੇ ਇਸ ਵੇਲੇ ਹਰਿਆਣਾ ਦੇ ਵਿੱਚ ਸਾਰੀਆਂ ਨਜ਼ਰਾਂ ਇਸ ਗੱਲ ਤੇ ਲੱਗੀਆਂ ਹੋਈਆਂ ਕਿ ਕਾਂਗਰਸ ਪਾਰਟੀ ਆਪਣੇ ਉਮੀਦਵਾਰ ਕਦੋਂ ਮੈਦਾਨ ਦੇ ਵਿੱਚ ਉਤਾਰਦੀ ਹੈ ਤੇ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਇਸ ਕਰਕੇ ਸਾਰੀ ਨਿਗਾਹ ਇਸ ਗੱਲ ਤੇ ਲੱਗੀਆਂ ਹੋਈਆਂ, ਕਾਂਗਰਸ ਪਾਰਟੀ ਦੇ ਉਮੀਦਵਾਰ ਕਦੋਂ ਆਉਂਦੇ ਆ। ਇਹਦੇ ਨਾਲ ਹੀ ਪੰਜਾਬ ਦੇ ਵਿੱਚ ਵੀ ਜਿਹੜੇ ਪੰਜ ਹਲਕਿਆਂ ਤੋਂ ਅਜੇ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਨਹੀਂ ਉਤਾਰੇ, ਉਹਨਾਂ ਦੀ ਵੀ ਉਡੀਕ ਹੋ ਰਹੀ ਹੈ ਕਿ ਕਦੋਂ ਬਾਕੀ ਪੰਜਾਬ ਦੀ ਸੂਚੀ ਜਿਹੜੀ ਕੰਪਲੀਟ ਹੋਏਗੀ। ਕਿਹਾ ਇਹ ਜਾਂਦਾ ਕਿ ਜਲਦੀ ਜਿਹੜਾ ਦੋਨਾਂ ਸੂਬਿਆਂ ਦੇ ਉਮੀਦਵਾਰ ਜਿਹੜੇ ਆ, ਕਾਂਗਰਸ ਪਾਰਟੀ ਆਪਣੇ ਜਿਹੜੇ ਬਕਾਇਆ ਉਮੀਦਵਾਰ ਰਹਿੰਦੇ, ਉਹਨਾਂ ਦਾ ਐਲਾਨ ਕਰ ਦੇਗਾ। ਉਹਦੇ ਨਾਲ ਹੀ ਜਦੋਂ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਹਰਿਆਣਾ 'ਚ ਉਤਾਰ ਦਿੱਤੇ ਜਾਣਗੇ ਤੇ ਪੰਜਾਬ 'ਚ ਆ ਜਾਣਗੇ, ਤੇ ਉਹਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਇੱਕਦਮ ਤੇਜ਼ੀ ਆਏਗੀ। ਤੇ ਉਦੋਂ ਦੇਖਣਾ ਹੋਏਗਾ ਕਿ ਕਿੱਧਰ ਨੂੰ ਚੋਣ ਪ੍ਰਚਾਰ ਜਾਂਦਾ ਹੈ, ਕਿਹੜੀਆਂ ਗਰੰਟੀਆਂ ਦੀ ਗੱਲ ਹੋਏਗੀ, ਕਾਂਗਰਸ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਉਸ ਪਾਸੇ ਵੱਲ ਨੂੰ ਲੋਕ ਆਉਣਗੇ ਜਾਂ ਜੋ ਬੀਜੇਪੀ ਵਾਅਦੇ ਕਰ ਰਹੀ ਹੈ ਉਹਨਾਂ ਦਾ ਕਿ ਕਿਸ ਤਰੀਕੇ ਦਾ ਮਾਹੌਲ ਬਣੇਗਾ, ਇਹ ਵੇਟ ਕਰਨੀ ਹੋਏਗੀ। ਸੋ ਸਾਨੂੰ ਉਡੀਕ ਰਹੇਗੀ, ਜਦੋਂ ਸੂਚੀ ਆਉਂਦੀ ਹੈ, ਹਰਿਆਣਾ ਦੀ ਵੀ ਆਏਗੀ ਤੇ ਪੰਜਾਬ ਦੀ ਵੀ ਆਏਗੀ, ਅਸੀਂ ਤੁਹਾਡੇ ਨਾਲ ਉਹ ਜਿਹੜੀ ਤਾਜ਼ਾ ਡਿਟੇਲ ਜਿਹੜੀ ਉਹ ਸਾਂਝੀ ਕਰਾਂਗੇ। ਧੰਨਵਾਦ।